ਮੇਰੇ ਵਾਹਿਗੁਰੂ ਤੇਰਾ ਅੰਤ ਨਾ ਜਾਣਾ, ਮੇਰੇ ਵਾਹਿਗੁਰੂ ਤੇਰਾ ਅੰਤ ਨਾ ਜਾਣਾ। ਮੱਘਰ ਮਹਿ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਜੋ ਇਸ ਮਹੀਨੇ ਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਜੋ ਵੀ ਵਿਅਕਤੀ ਪ੍ਰਭੂ ਦੇ ਲੜ ਵਿੱਚ ਲੱਗਦਾ ਹੈ, ਉਹਦੇ ਸੰਗ ਵਿੱਚ ਲੱਗਦਾ ਹੈ ਔਰ ਉਹਦੇ ਕੋਲ ਆ ਕੇ ਬੈਠਦਾ ਹੈ, ਉਹਦੀਆਂ ਸਾਰੀਆਂ ਮੁਰਾਦਾਂ ਪਰਮੇਸ਼ਰ ਅਕਾਲ ਪੁਰਖ ਪਰਮੀਤਮ ਪਿਆਰਾ ਉਹ ਪੂਰੀਆਂ ਕਰ ਦਿੰਦਾ। ਆਓ ਇਸ ਤਰ੍ਹਾਂ ਦੇ ਨਾਲ ਆਪਾਂ ਇਹ ਮਹੀਨੇ ਦੀ ਜਿਹੜੀ ਹੈ ਸ਼ੁਰੂਆਤ ਕਰਨ ਲੱਗੇ ਹਾਂ। ਸੋ ਸਾਰੇ ਆਪਾਂ ਵੱਡੇ ਭਾਗਾਂ ਵਾਲੇ ਹਾਂ ਭਾਈ, ਜੋ ਕਿ ਬੈਠ ਕਰਕੇ ਉਸ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਜੋ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਤਰ੍ਹਾਂ ਦੇ ਨਾਲ ਪ੍ਰਭੂ ਦੇ ਨਾਲ ਪ੍ਰੇਮ ਕਰਨਾ, ਇਹ ਪ੍ਰੇਮ ਦੀ ਉਹ ਖੇਡ ਹੈ। ਆਪਾਂ ਬਹਿ ਕੇ ਸਾਰੇ ਸਤਸੰਗ ਕਰਦੇ ਹਾਂ, ਇਹ ਸਾਰਾ ਕੁਝ ਪ੍ਰੇਮ ਦੇ ਵਿੱਚ ਆ ਜਾਂਦਾ, ਕਿਉਂਕਿ ਗੁਰੂ ਦਾ ਜਸ ਕਰਨਾ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵੱਡਭਾਗੀ ਸਾਤ ਸੰਗਤ ਪ੍ਰਾਪਤ। ਸੋ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੋਇਆ ਕਰਦੀ ਹੈ ਸਤਸੰਗ ਵਿੱਚ ਬਹਿਣਾ। ਸੋ ਸਭ ਤੋਂ ਉੱਤਮ ਭਾਗ ਨੇ ਭਾਈ ਸਾਰੇ ਰਲ ਕੇ ਬੋਲਦੇ ਹੋ ਨਾ ਜਿਹੜਾ, ਉਹ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸੋ ਬਾਬਾ ਜੀ ਵਚਨ ਕਰਿਆ ਕਰਦੇ ਸਨ ਵੀ ਜਿਹੜੇ ਧਾਰਨਾ ਵਿੱਚ ਬੋਲਦੇ ਹਨ ਉਹ ਵੀ ਉਨਾ ਹੀ ਉਹਨਾਂ ਨੂੰ ਫਲ ਮਿਲ ਜਾਂਦਾ ਹੈ ਜਿੰਨਾ ਉਹ ਵਾਹਿਗੁਰੂ ਦਾ ਸਿਮਰਨ ਕਰ ਲੈਣ, ਉਨਾ ਫਲ ਦੁੱਗਣਾ ਮਿਲ ਜਾਂਦਾ ਭਾਈ। ਇਸ ਕਰਕੇ ਧਾਰਨਾ ਵਿੱਚ ਬੋਲਿਆ ਕਰੋ। ਰਾੜੇ ਵਾਲੇ ਮਹਾਂਪੁਰਸ਼ ਵੀ ਇਹੀ ਸਮਝਾਇਆ ਕਰਦੇ ਸਨ ਵੀ ਧਾਰਨਾ ਵਿੱਚ ਗੱਜ ਵੱਜ ਕੇ ਬੋਲਿਆ ਕਰੋ, ਜਿਹੜੀ ਰਸਨਾ ਹੈ ਉਹ ਗੁਰੂ ਦੇ ਨਾਲ ਪਵਿੱਤਰ ਹੋ ਜਾਂਦੀ ਹੈ। ਸੋ ਇਸੀ ਤਰ੍ਹਾਂ ਇਹ ਜਿਹੜਾ ਮਹੀਨਾ ਚੜ੍ਹਿਆ ਹੈ ਮੱਘਰ ਦਾ, ਇਹਦੇ ਵਿੱਚ ਵੀ ਇਹੀ ਦੱਸਿਆ ਗਿਆ ਕਿ ਗੁਰੂ ਦੇ ਲੜ ਲੱਗੋ ਔਰ ਗੁਰੂ ਦੀ ਸ਼ਰਨ ਆ ਕੇ ਬੈਠ ਕੇ ਸਿਮਰਨ ਕਰੋ, ਨਾਮ ਜਪੋ। ਨਾਮ ਜਪਤ ਸੁਖ ਪਾਇਆ ਰਾਮ। ਇਸ ਕਰਕੇ ਜਿਨ੍ਹਾਂ ਨੇ ਨਾਮ ਜਪਣਾ ਉਹ ਫਿਰ ਕਿਸੇ ਦੀ ਉਡੀਕ ਨਾ ਕਰੇ।
ਕਿਉਂਕਿ ਇਹ ਸਮਾਂ ਜਿਹੜਾ ਬਹੁਤ ਭਿਆਨਕ ਚੱਲ ਰਿਹਾ, ਇਹ ਕਲਯੁਗ ਦਾ ਸਮਾਂ ਭਾਈ। ਸੋ ਆਓ ਆਪਾਂ ਇਸ ਸਮੇਂ ਦੇ ਵਿੱਚ ਕਿਵੇਂ ਲਾਭ ਉਠਾਉਣਾ ਹੈ, ਸਿਮਰਨ ਕਰੀਏ। ਆਓ ਸਿਮਰਨ ਵਿੱਚ ਸਾਰਿਆਂ ਨੇ ਹੁਣ ਰਲ ਕੇ ਬੋਲਣਾ ਹੈ, ਉਸ ਤੋਂ ਬਾਅਦ ਫਿਰ ਅਗਲਾ ਸਮਾਂ ਹੈ ਭਾਈ। ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਵਾਹਿਗੁਰੂ। ਪ੍ਰਾਪਤ ਮਾਨਕ ਦੇਹੁਰੀਆ, ਭਈ ਪ੍ਰਾਪਤ ਮਾਨਕ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਂ। ਅਵਰ ਕਾਜ ਤੇਰੇ ਕਿਤੇ ਨਾ ਕਾਂ, ਮਿਲ ਸਾਧ ਸੰਗਤ ਭਜ ਕੇ ਬਲਣਾ, ਸਰਮ ਜਾਨ ਲਾਗ ਭਉ ਜਲ ਤਰਨ ਕੈ।
ਸਰਮ ਜਾਨ ਲਗ ਭਉ ਜਲ ਤਰਨ ਕੈ, ਜਨਮ ਬਿਰਥਾ ਜਰ ਰਾਗੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਨ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਕਹੋ ਨਾਨਕ ਹਮ ਨੀਚ ਕਰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।